ਹੈਲੋ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਰਿੰਦਰ ਕੌਰ, ਸਵਾਗਤ ਆ ਤੁਹਾਡਾ ਮੇਰੇ ਚੈਨਲ ਖੂਹ ਵਾਲੇ ਤੋਂ। ਹੋਰ ਦੱਸੋ ਜੀ, ਕਿੱਦਾਂ ਹਾਲ ਚਾਲ? ਅੱਜ ਅਸੀਂ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ Himachal 'ਚ, ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਆ। ਉੱਥੇ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਜਾ ਕੇ। ਇਹ ਰਾਹ ਦਾ ਵਿਊ ਦੇਖੋ ਕਿੰਨਾ ਸੋਹਣਾ ਪਹਾੜਾਂ ਦਾ ਹੈ। ਸਾਡੇ ਮਾਨਪੁਰ ਤੋਂ ਇਹ ਸਾਨੂੰ ਡੇਢ ਕੁ ਘੰਟਾ ਲੱਗਦਾ ਜਾਣ ਨੂੰ। ਅਸੀਂ ਮੋਟਰਸਾਈਕਲ 'ਤੇ ਜਾਂਦੇ ਪਏ ਹਾਂ। ਰਾਹ 'ਚ ਪਹਾੜਾਂ ਦਾ ਵਿਊ ਬਹੁਤ ਸੋਹਣਾ ਸੀ ਲੱਗਾ ਮੈਨੂੰ। ਮੈਂ ਨਾਲ ਨਾਲ ਥੋੜ੍ਹੀ ਵੀਡੀਓ ਬਣਾਈ ਗਈ। ਦੇਖੋ ਜੀ ਸਾਰੇ ਜਣੇ, ਬਹੁਤ ਸੋਹਣਾ ਲੱਗਦਾ ਆ ਰਾਹ ਇਹ, ਹਰਿਆ ਭਰਿਆ। ਹਾਂ, ਇੱਕ ਮੋੜ ਆ, ਇਹਨੂੰ ਇੱਥੇ ਕੂਹਣੀ ਮੋੜ ਕਹਿੰਦੇ ਆ। ਅੱਜ ਇੱਥੇ ਗੁਰਦੁਆਰਾ ਸਾਹਿਬ ਨਗਰ ਕੀਰਤਨ ਵੀ ਆ, ਉਹਦੇ ਦਰਸ਼ਨਾਂ ਨੂੰ ਅਸੀਂ ਚੱਲੇ ਸੀਗੇ। ਚਲੋ ਜੀ, ਉੱਥੇ ਜਾ ਕੇ ਹੁਣ ਤੁਹਾਨੂੰ ਮਿਲਦੇ ਆ। ਤੁਸੀਂ ਲਓ ਰਾਹ 'ਚ ਪਹਾੜਾਂ ਦੇ ਨਜ਼ਾਰੇ ਦੇਖੋ। ਮੈਨੂੰ ਰਾਹ ਬਹੁਤ ਸੋਹਣਾ ਲੱਗਿਆ, ਤਾਂ ਕਰਕੇ ਮੈਂ ਕਿੰਨ ਕਾਫੀ ਸਾਰੀ ਵੀਡੀਓ ਬਣਾਈ ਇਹਦੀ ਰਾਹ 'ਚ। ਇੱਥੇ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਸੀ, ਨਗਰ ਕੀਰਤਨ ਦੀ ਤਿਆਰੀ ਸੀ। ਅਸੀਂ ਪਹਿਲੇ ਅੰਦਰ ਚਲੇ ਗਏ ਮੱਥਾ ਟੇਕਣ ਸਿੱਧੇ। ਨਗਰ ਕੀਰਤਨ ਦੀ ਤਿਆਰੀ ਕੀਤੀ ਹੋਈ ਸੀ ਪੂਰੀ ਐਨ, ਤਾਂ ਅਸੀਂ ਅੰਦਰ ਨੂੰ ਚਲੇ ਗਏ ਪਹਿਲੇ। ਅਸੀਂ ਕਿਹਾ ਪਹਿਲੇ ਦਰਸ਼ਨ ਕਰ ਆਈਏ, ਅੰਦਰ ਮੱਥਾ ਟੇਕ ਆਈਏ, ਉਸ ਤੋਂ ਬਾਅਦ ਫਿਰ ਨਗਰ ਕੀਰਤਨ ਦੇ ਦਰਸ਼ਨ ਕਰਦੇ ਹਾਂ। ਥੋੜ੍ਹਾ ਟਾਈਮ ਰਹਿੰਦਾ ਸੀ ਚਾਲੇ ਪਾਉਣ 'ਚ। ਸੰਗਤ ਕਾਫੀ ਆਈ ਹੋਈ ਸੀਗੀ। ਬਹੁਤ ਵੱਡਾ ਨਗਰ ਕੀਰਤਨ ਨਿਕਲਦਾ ਆ ਇੱਥੇ। ਗੁਰਦੁਆਰਾ ਸਾਹਿਬ ਦੀ ਬਿਲਡਿੰਗ ਬਹੁਤ ਸੋਹਣੀ ਬਣੀ ਸੀ, ਵਿਊ ਬਹੁਤ ਸੋਹਣਾ ਆ। ਉੱਥੇ ਜਾ ਕੇ ਮਨ ਨੂੰ ਸ਼ਾਂਤੀ ਬਹੁਤ ਮਿਲਦੀ ਆ। ਇਹ ਊਨੇ ਦੇ ਲਾਗੇ ਪੈ ਜਾਂਦਾ ਆ Himachal 'ਚ, ਸਾਨੂੰ ਇੱਧਰੋਂ ਨੇੜੇ ਪੈਂਦਾ ਇਹ। ਫਿਰ ਅਸੀਂ ਦਰਸ਼ਨਾਂ ਨੂੰ ਜਾਂਦੇ ਰਹੀਦਾ ਆ। ਅੱਜ ਤਾਂ ਖਾਸ ਦਿਨ ਸੀ, ਨਗਰ ਕੀਰਤਨ ਨਿਕਲਣਾ ਸੀ ਇੱਥੋਂ। ਦੇਖੋ ਸੀ ਇਤਿਹਾਸ ਇੱਥੇ ਦਾ। ਪੌੜੀਆਂ ਚੜ੍ਹ ਕੇ ਅਸੀਂ ਉੱਪਰ ਆਏ ਸੀਗੇ, ਤਾਂ ਇੱਥੇ ਸਾਹਮਣੇ ਪਹਿਲੇ ਇਤਿਹਾਸ ਲਿਖਿਆ ਹੈ ਗੁਰਦੁਆਰਾ ਸਾਹਿਬ ਦਾ।
ਫਿਰ ਅਸੀਂ ਅੰਦਰ ਨੂੰ ਗਏ। ਅੰਦਰ ਬਾਬਾ ਸ਼੍ਰੀ ਚੰਦ ਜੀ ਦੀਆਂ ਸੰਗਮਰਮਰ ਦੀਆਂ ਮੂਰਤੀਆਂ ਬਣੀਆਂ ਹੋਈਆਂ ਆ। ਬਹੁਤ ਸੋਹਣਾ ਅੰਦਰੋਂ ਵੀ ਸਾਰਾ ਅੰਦਰੋਂ ਬਹੁਤ ਸਜਾਇਆ ਹੈ। ਬਹੁਤ ਵਧੀਆ ਲੱਗਦਾ ਆ ਸਾਰਾ ਅੰਦਰੋਂ। ਇੱਥੇ ਤੇ ਬਾਬਾ ਜੀ ਆ ਜਿਹੜੇ ਸੇਵਾ ਨਿਭਾਉਂਦੇ ਇੱਥੇ, ਬਾਬਾ ਸੰਤੋਖ ਦਾਸ ਜੀ। ਹੋ ਸਕਿਆ ਤਾਂ ਉਹਨਾਂ ਨਾਲ ਵੀ ਤੁਹਾਡੀ ਮੁਲਾਕਾਤ ਕਰਾਵਾਂਗੇ। ਪਰ ਅੱਜ ਨਗਰ ਕੀਰਤਨ ਜਾਣਾ ਆ, ਫਿਰ ਸ਼ਾਇਦ ਉਹਨਾਂ ਦੇ ਨਾਲ ਨਾ ਉਹਨਾਂ ਦੇ ਉੱਦਾਂ ਜੇ ਹੋ ਸਕੇ ਤਾਂ ਦਰਸ਼ਨ ਕਰਾਵਾਂਗੇ ਉਹਨਾਂ ਦੇ। ਤੁਸੀਂ ਅੰਦਰੋਂ ਦਰਸ਼ਨ ਕਰੋ, ਕਰ ਲਓ ਪਹਿਲੇ। ਬਹੁਤ ਸੋਹਣਾ ਲੱਗਦਾ ਹੈ ਗੁਰਦੁਆਰਾ ਸਾਹਿਬ, ਮਨ ਨੂੰ ਸ਼ਾਂਤੀ ਬਹੁਤ ਮਿਲਦੀ ਇੱਥੇ ਆ ਕੇ। ਉਹ ਸਾਹਮਣੇ ਜਿਹੜੀ ਬਾਬਾ ਜੀ ਦੀ ਪ੍ਰਤਿਮਾ ਆ, ਬਹੁਤ ਸੋਹਣੀ ਲੱਗਦੀ ਆ। ਮੈਂ ਦੂਰੋਂ ਵੀਡੀਓ ਬਣਾਈ ਸੀ ਥੋੜ੍ਹੀ, ਤਾਂ ਕਰਕੇ ਚੰਗੀ ਤਰ੍ਹਾਂ ਦਿਸਦੀ ਨਹੀਂ। ਵਧੀਆ ਬਣੀ ਹੋਈ ਹੈ। ਫਿਰ ਅਸੀਂ ਉੱਪਰ ਚੱਲ ਗਏ ਪੌੜੀਆਂ ਚੜ੍ਹ ਕੇ, ਉੱਪਰ ਦਰਬਾਰ ਹਾਲ ਆ, ਮਹਾਰਾਜ ਜੀ ਦੇ ਪ੍ਰਕਾਸ਼ ਉੱਪਰ ਆ। ਉੱਪਰ ਵੀ ਦਰਬਾਰ ਹਾਲ ਕਾਫੀ ਵੱਡਾ ਬਣਿਆ ਆ। ਗੁਰਦੁਆਰਾ ਕਾਫੀ ਥਾਂ 'ਚ ਹੈ ਬਣਿਆ। ਪਹਿਲੇ ਛੋਟਾ ਜਿਹਾ ਹੁੰਦਾ ਸੀ ਗੁਰਦੁਆਰਾ ਸਾਹਿਬ, ਹੁਣ ਸਾ ਕਾਫੀ ਥਾਂ 'ਚ ਬਣਾਇਆ ਆ। ਦੋ ਤਿੰਨ ਮੰਜ਼ਿਲਾਂ ਬਣਾਈਆਂ ਆ ਇਹਦੀਆਂ। ਦਰਬਾਰ ਸਰਦਾਰ ਜੀ ਜਦੋਂ ਮੱਥਾ ਟੇਕਿਆ ਸੀ, ਮੈਂ ਉਦੋਂ ਬਣਾਈ ਸੀ ਵੀਡੀਓ ਥੋੜ੍ਹੀ। ਮੈਂ ਕਿਹਾ ਚੱਲ ਬਣਾਉਂਦੀ ਪਈ ਸੀ, ਜਦ ਨੇ ਮੱਥਾ ਟੇਕਣ ਲੱਗ ਪਏ। ਇਹ ਵਿੱਚ ਥੋੜ੍ਹੀ ਜਿਹੀ ਵੀਡੀਓ ਖਰਾਬ ਹੋ ਗਈ, ਪਤਾ ਨਹੀਂ ਇੱਦਾਂ ਥੋੜ੍ਹੀ ਜਿਹੀ ਹੋਰ ਤਰ੍ਹਾਂ ਦੀ ਕਿਉਂ ਆਈ ਵਿੱਚ, ਸ਼ਾਇਦ ਮੇਰੇ ਕੋਲੋਂ ਗਲਤ ਬਣ ਗਈ ਵਿੱਚ, ਧੁੰਦਲੀ ਜਿਹੀ ਆਈ ਸੀਗੀ। ਫਿਰ ਮੈਂ ਕੱਟੀ ਨਹੀਂ, ਵਿੱਚ ਰਹਿਣ ਦਿੱਤੀ ਇੱਦਾਂ ਹੀ। ਉੱਪਰ ਮੱਥਾ ਟੇਕ ਕੇ ਬਾਅਦ 'ਚ ਫਿਰ ਅਸੀਂ ਥੱਲੇ ਨੂੰ ਆਏ ਸੀਗੇ। ਸਾਰੇ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਦੀ ਬਣਾਈ ਸੀਗੀ ਵੀਡੀਓ, ਪਰ ਦੇਖੋ ਤੁਸੀਂ ਕਿੰਨਾ ਸੋਹਣਾ ਲੱਗਦਾ ਗੁਰਦੁਆਰਾ ਸਾਹਿਬ। ਅੱਜ ਦਾ ਬਲੌਗ ਲੰਮਾ ਹੋ ਜਾਣਾ। ਚਲੋ ਜੀ, ਮੈਂ ਵੀਡੀਓ the and ਇੱਥੇ ਹੀ ਕਰਦੀ ਹਾਂ। ਜੇ ਪਸੰਦ ਆਇਆ ਤਾਂ ਇੱਕ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਨਗਰ ਕੀਰਤਨ ਦੀ ਵੀਡੀਓ ਮੈਂ ਅਗਲੇ ਬਲੌਗ 'ਚ ਪਾਉਂਗੀ। ਬਹੁਤ ਸੋਹਣਾ ਨਗਰ ਕੀਰਤਨ ਸਜਾਇਆ ਸੀ ਇੱਥੇ। ਕਰੋ ਜੀ ਦਰਸ਼ਨ ਚੰਗੀ ਤਰ੍ਹਾਂ। ਅਗਲੇ ਬਲੌਗ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਪੋਰਟ ਕਰਿਓ ਜੀ। ਹੋਰ ਵੀ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ। ਮੈਨੂੰ ਹਜੇ ਚੰਗੀ ਤਰ੍ਹਾਂ ਬਣਾਉਣੀ ਨਹੀਂ ਆਉਂਦੀ ਵੀਡੀਓ, ਵਲੋਗ ਪਾਉਣਾ ਨਹੀਂ ਆਉਂਦਾ, ਜਿੱਦਾਂ ਦਾ ਬਣਦਾ ਥੋੜ੍ਹਾ ਬਹੁਤਾ ਬਣਾਈ ਜਾਂਦੀ ਆ। ਚਲੋ, ਮਹਾਰਾਜ ਨੇ ਕਿਰਪਾ ਕੀਤੀ ਤਾਂ ਵਧੀਆ, ਵਾਹਿਗੁਰੂ ਜੀ ਨੇ ਵਧੀਆ ਬਣ ਜੂਗੇ ਫਿਰ। ਚਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।